ਸਤਿ ਸ਼੍ਰੀ ਅਕਾਲ ਜੀ। ਅੱਜ ਕਰੀਏ ਜੀ ਆਪਾਂ ਮੱਕੀ ਦੀ ਬਿਜਾਈ। ਕਿਹੜੇ ਕਿਹੜੇ ਵੀਰ ਇਸ ਵਾਰ ਬੀਜ ਰਹੇ ਨੇ ਮੱਕੀ, ਜ਼ਰੂਰ ਦੱਸਿਓ। ਮੱਕੀ ਦੀ ਬਿਜਾਈ ਵੈਸੇ ਹੈ ਤਾਂ ਜੀ ਇਸ ਵਾਰ ਲੇਟ ਹੈਗੀ, ਪਰ ਆਪਾਂ ਬੀਜ ਥੋੜ੍ਹਾ ਜਿਹਾ ਇਹੋ ਜਿਹਾ ਬੀਜਿਆ ਜਿਹੜਾ ਦਸ ਕੁ ਦਿਨਾਂ ਦੀ ਪਛੇਤ ਕੱਢ ਦਿੰਦਾ ਹੈਗਾ। ਦਸ ਕੁ ਦਿਨ ਯਾਨੀ ਕਿ ਪਹਿਲਾਂ ਵੱਢੀ ਜਾਣੀ ਹੈਗੀ, ਕਿਉਂਕਿ ਜਿਹੜੇ ਆਪਾਂ ਦੂਜੇ ਬੀਜ ਬੀਜਦੇ ਹਾਂ, ਜਿਵੇਂ ਰਾਸ਼ੀ ਦਾ ਹੋ ਗਿਆ ਜਾਂ ਪਾਇਨੀਅਰ ਦਾ ਹੋ ਗਿਆ, ਬੀਜ ਬਹੁਤ ਵਧੀਆ ਨੇਗੇ, ਪਰ ਉਹ ਥੋੜ੍ਹੀਆਂ ਜਿਹੀਆਂ ਅਗੇਤੀਆਂ ਵਰਾਇਟੀਆਂ ਆ ਗਈਆਂ। ਇਹ ਆਪਾਂ ਜਿਹੜਾ ਬੀਜ ਤੁਹਾਨੂੰ ਦੱਸਾਂਗੇ ਵੀ ਕਿਹੜਾ ਬੀਜਿਆ ਹੈਗਾ, ਇਹ ਦਸ ਕੁ ਦਿਨ ਲੇਟ ਜ਼ਰੂਰ ਕੱਢਦਾ ਹੈਗਾ ਬੀਜ। ਜੇ ਕਿਸੇ ਵੀਰ ਨੇ ਬੀਜਣਾ ਹੋਇਆ ਤਾਂ ਵਧੀਆ ਬੀਜ ਹੈ, ਜਾਂ ਕਿਸੇ ਵੀਰ ਨੇ ਪਹਿਲਾਂ ਟਰਾਇਲ ਲਾਇਆ ਹੋਇਆ ਉਹ ਵੀ ਬਹੁਤ ਵਧੀਆ ਹੈਗਾ। ਆਪਾਂ ਪਿਛਲੀ ਵਾਰ ਇਹ ਬੀਜ ਕੇ ਦੇਖਿਆ ਸੀ ਇੱਕ ਕਿੱਲਾ, ਇਹਦਾ ਰਿਜ਼ਲਟ ਵਧੀਆ ਮਿਲਿਆ। ਵੈਸੇ ਜੇ ਕੋਈ ਵੀਰ ਬੀਜਣਾ ਚਾਹੁੰਦਾ ਹੈਗਾ ਤਾਂ ਆਪਾਂ ਆਪਦੀ ਜ਼ਿੰਮੇਵਾਰੀ 'ਤੇ ਉਹ ਬੀਜ ਸਕਦਾ ਹੈਗਾ, ਕਿਉਂਕਿ ਜੇ ਕਿਸੇ ਵੀਰ ਨੇ ਪਹਿਲਾਂ ਟਰਾਇਲ ਲਾਇਆ, ਕਿਉਂਕਿ ਜੇ ਆਪਣੇ ਕਹੇ 'ਤੇ ਅਗਲਾ ਕਹਿੰਦਾ ਵੀ ਨੁਕਸਾਨ ਨਾ ਹੋਵੇ ਕਿਸੇ ਵੀਰ ਦਾ, ਆਪਾਂ ਤਾਂ ਬੇਨਤੀ ਇਹੀ ਕਰਦੇ ਹਾਂ। ਪਰ ਇਹ ਜਿਹੜਾ ਬੀਜ ਹੈ ਤ੍ਰੀਮੂਰਤੀ ਦਾ, ਇਹ ਦਸ ਕੁ ਦਿਨਾਂ ਦੀ ਕੱਢ ਦਿੰਦਾ ਜੀ ਲੇਟ। ਅਤੇ ਆਪਾਂ ਮੰਨ ਕੇ ਚਲੋ ਵੀ ਦੋ ਥੈਲੀਆਂ ਕਿੱਲੇ ਦੀਆਂ ਅਤੇ ਡੇਢ ਗੱਟਾ ਡੀ ਏ ਪੀ ਦਾ ਬਿਜਾਈ ਦੇ ਸਮੇਂ ਆਪਾਂ ਇਹ ਇੰਨਾ ਕੁ ਸਮਾਨ ਇਹਦੇ ਵਿੱਚ ਪਾਇਆ ਹੈਗਾ। ਜਿਵੇਂ ਜੇ ਵੀ ਕੋਈ ਹੋਰ ਨਵੀਂ ਅਪਡੇਟ ਆਊਗੀ, ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਅਤੇ ਜਿਹੜਾ ਮੱਕੀ ਦਾ ਬੀਜ ਹੈ ਜੀ, ਇਹ ਅੱਠ ਸੌ ਸੱਤ ਨੰਬਰ ਬੀਜ ਹੈ ਤ੍ਰੀਮੂਰਤੀ ਦਾ, T M M H ਅੱਠ ਸੌ ਸੱਤ। ਪਿਛਲੀ ਵਾਰ ਆਪਾਂ ਨੂੰ ਇਹਦਾ ਰਿਜ਼ਲਟ ਠੀਕ ਲੱਗਿਆ, ਟਰਾਇਲ ਵਜੋਂ ਲਾਇਆ ਸੀਗਾ। ਇਹ ਤਕਰੀਬਨ ਜੇ ਇਹਦੀ ਆਪਾਂ ਕੀਮਤ ਦੀ ਗੱਲ ਕਰੀਏ ਜੀ, ਇਹ ਤੇਰ੍ਹਾਂ ਤੋਂ ਚੌਦਾਂ ਸੌ ਰੁਪਏ ਦੀ ਥੈਲੀ ਪੈਂਦੀ ਹੈ ਆਪਾਂ ਨੂੰ। ਵਾਜਬੀ ਜੇ ਰੇਟ ਹੀ ਹੈ, ਨਾ ਤਾਂ ਇਹ ਬਾਹਲੇ ਮਹਿੰਗਿਆਂ 'ਚ ਆ ਗਿਆ, ਨਾ ਬਾਹਲੇ ਸਸਤਿਆਂ 'ਚ ਆ ਗਿਆ। ਆਪਾਂ ਇਹਦੀ ਕੋਈ ਐਡ ਨਹੀਂ ਕਰਦੇ ਵੀ ਤੁਸੀਂ ਇਹ ਬੀਜੋ, ਆਪਾਂ ਤਾਂ ਇਹ ਵੀ ਆਪਾਂ ਪਹਿਲਾਂ ਲਾਇਆ ਸੀਗਾ ਜੀ, ਇਹ ਦਸ ਕੁ ਦਿਨਾਂ ਦਾ ਫਰਕ ਕੱਢ ਦਿੰਦਾ। ਜੇਕਰ ਗੱਲ ਆਪਾਂ ਵਾਹਣ ਦੀ ਕਰੀਏ ਦੋਸਤੋ, ਵੀ ਵਾਹਣ ਨਾ ਚੰਗੀ ਤਰ੍ਹਾਂ ਵਹਾਈ ਜ਼ਰੂਰ ਕਰੋ ਵਾਹਣ ਦੀ, ਕਿਉਂਕਿ ਜੇ ਖਾਲੀਆਂ ਨਹੀਂ ਬਣਦੀਆਂ ਤਾਂ ਪਾਣੀ ਉਹਨਾਂ ਵਿੱਚ ਦੀ ਸਹੀ ਨਹੀਂ ਲੰਘਦਾ, ਪਾਣੀ ਬੈੱਡਾਂ 'ਤੇ ਚੜ੍ਹਨ ਲੱਗ ਜਾਂਦਾ। ਜਿਨ੍ਹਾਂ ਵਾਹਣਾਂ ਦੇ ਵਿੱਚ ਕੱਖਾਂ ਦੀ ਸਮੱਸਿਆ ਹੈਗੀ ਹੈ, ਕੱਖ ਜ਼ਿਆਦਾ ਹੁੰਦੇ ਆ, ਉੱਥੇ ਕੱਖ ਬੈੱਡਾਂ 'ਤੇ ਬਹੁਤ ਜ਼ਿਆਦਾ ਹੋ ਜਾਂਦੇ ਨੇ, ਜਿਹਦੀ ਸਮੱਸਿਆ ਆਪਾਂ ਨੂੰ ਕਟਾਈ ਵੇਲੇ ਵੀ ਆਊਗੀ ਅਤੇ ਮੱਕੀ ਨੂੰ ਵੀ ਇਸ ਚੀਜ਼ ਦੀ ਦਿੱਕਤ ਆਊਗੀ। ਸੋ ਵਹਾਈ ਚੰਗੀ ਤਰ੍ਹਾਂ ਕਰ ਦਿਓ, ਵਧੀਆ ਉਹਦੇ ਨਾਲ ਸਿਸਟਮ ਬਣ ਜਾਂਦਾ ਹੈ। ਦੂਸਰੀ ਗੱਲ, ਜੇਕਰ ਵੀਰ ਤਕਲੀਫ ਤੋਂ ਡਰਦੇ ਆ ਤਾਂ ਆਸੇ-ਪਾਸੇ ਜਗ੍ਹਾ ਛੱਡ ਦਿਓ ਜੀ,
ਕਿਉਂਕਿ ਉਸ ਟਾਈਮ ਜੀ ਜਦੋਂ ਆਪਾਂ ਜਗ੍ਹਾ ਛੱਡ ਦਿੰਦੇ ਹਾਂ ਜਾਂ ਜਗ੍ਹਾ ਨਹੀਂ ਛੱਡੀ ਹੁੰਦੀ, ਉਸ ਟਾਈਮ ਔਖਾ ਹੋ ਜਾਂਦਾ ਜਦੋਂ ਆਪਾਂ ਕਟਾਈ ਵਾਲੀ ਮਸ਼ੀਨ ਲੈ ਕੇ ਆਉਂਦੇ ਹਾਂ, ਕਿਉਂਕਿ ਲੇਬਰ ਦੀ ਕਮੀ ਕਰਕੇ ਆਪਾਂ ਤੋਂ ਨਾ ਸਾਈਡਾਂ ਵੱਢੀਆਂ ਨਹੀਂ ਜਾਂਦੀਆਂ ਜੀ। ਸੋ ਇਹ ਵਧੀਆ ਹੈਗਾ ਜੇ ਆਪਾਂ ਛੱਡ ਦਿਆਂਗੇ। ਜੇ ਆਪਣੇ ਕੋਲੇ ਪਸ਼ੂ ਚਾਰੇ ਵਾਲੇ ਹੈਗੇ ਆ, ਆਪਾਂ ਚਾਰ ਸਕਦੇ ਹਾਂ, ਫਿਰ ਇਹਨੂੰ ਸਾਰਾ ਬੀਜ ਦਿਓ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਨਵੀਂ ਅਪਡੇਟ ਨਾਲ ਤੁਹਾਡੇ ਨਾਲ ਜੁੜੇ ਰਹਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।